ਸਾਡੇ ਕੋਲ ਬੜੇ ਬੇਸ਼ਰਮ ਬੱਚੇ ਆਉਂਦੇ ਨੇ, ਫੋਨ ਕਰਦੇ ਨੇ ਵੀ ਬਾਈ ਜਗ੍ਹਾ ਹੈਗੀ ਹੈ, ਮੈਂ ਆਪਣੀ ਮਾਂ ਛੱਡਣੀ ਹੈ, ਮੈਂ ਆਪਦਾ ਪਿਓ ਛੱਡਣਾ, ਮੈਂ ਆਪਦਾ ਤਾਇਆ ਛੱਡਣਾ। ਮਸਾਂ ਦੋ ਚਾਰ ਪਰਸੈਂਟ ਹੋਣਗੇ ਬੰਦੇ ਜਿਹੜੇ ਅਸੀਂ ਝੁੱਗੀਆਂ ਝੌਂਪੜੀਆਂ ਚੋਂ ਚੱਕ ਕੇ ਲਿਆਂਦੇ। ਝੁੱਗੀਆਂ ਝੌਂਪੜੀਆਂ ਵਾਲੇ ਅੱਜ ਵੀ ਆਪਣੇ ਮਾਂ ਪਿਓ ਦੀ, ਬੱਚਿਆਂ ਦੀ, ਰਿਸ਼ਤੇਦਾਰਾਂ ਦੀ ਮਦਦ ਕਰਦੇ ਆ। ਰੋਟੀ ਘੱਟ ਖਾਂਦੇ ਆ, ਪਰ ਉਹ ਲਿਬਾਸ ਨਹੀਂ ਛੱਡਦੇ। ਅਸੀਂ ਪਿੰਡਾਂ ਦੇ ਵਿੱਚ ਜਿੱਥੇ ਗਰੀਬ ਘਰ ਨੇ, ਜਿੱਥੇ ਦਲਿਤ ਲੋਕ, ਜਿਨ੍ਹਾਂ ਨੂੰ ਅਸੀਂ ਜਾਤੀ ਸੂਚਕ ਸ਼ਬਦਾਂ ਨਾਲ ਬੁਲਾਉਂਦੇ ਆ, ਉਹਨਾਂ ਦੇ ਵੀ ਘਰਾਂ ਚੋਂ ਅਸੀਂ ਕਦੇ ਕੇਸ ਚੱਕ ਕੇ ਨਹੀਂ ਲੈ ਕੇ ਆਉਂਦੇ।
ਹੂੰ
ਕੋਈ ਇੱਕ ਦੋ ਪਰਸੈਂਟ ਹੋਣੇ।
ਬਹੁਤ ਵੱਡੀ ਗੱਲ ਆ।
ਇਹ ਚੰਗੇ ਤਕੜੇ ਜ਼ਿਮੀਂਦਾਰਾਂ ਦੇ ਘਰਾਂ 'ਚ ਗੁਲਾਮ ਬਣੇ ਹੋਏ ਬੰਦੇ ਛੁਡਾ ਕੇ ਲਿਆਉਂਦੇ ਆ। ਚੰਗੀਆਂ ਕੋਠੀਆਂ, ਕਾਰਾਂ, ਪੜ੍ਹੇ ਲਿਖੇ ਡਾਕਟਰ ਲੈਵਲ ਦੇ ਬੰਦੇ ਕਮਲੇ ਹੋ ਕੇ ਸੜਕਾਂ ਤੇ ਘੁੰਮ ਰਹੇ, ਲੈ ਕੇ ਆਉਂਦੇ ਆ। ਚੰਗਾ ਬਜ਼ੁਰਗ ਜਿਹਨੇ ਪੰਜਾਬ ਦੇ ਟਿੱਬੇ ਵਾਹ ਵਾਹ ਕੇ ਉਹਨੂੰ ਜ਼ਰਖੇਜ਼ ਧਰਤੀ ਬਣਾਇਆ, ਮਿਹਨਤ ਕੀਤੀ, ਖੂਨ ਪਸੀਨਾ ਡੋਲ੍ਹਿਆ, ਤੇ ਅੱਜ ਉਹ ਬਜ਼ੁਰਗ ਨੂੰ ਘਰ ਦੇ ਕਿਸੇ ਖੂੰਜੇ ਤੇ ਪਾਇਆ ਹੋਇਆ।